ਰੋਟੀ ਪਿੱਛੇ ਭੱਜਿਆ ਬੰਦਾ ਉਮਰ ਗਵਾ ਲੈਂਦਾ, ਟੱਬਰ ਪਾਲਣੇ ਸੌਖੇ ਨਹੀਂਓ ਕੱਲੇ ਕਹਿਰਾਂ ਨੂੰ।
ਪੰਜਾਬ ਜਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਅੱਜ ਹਰ ਬੰਦਾ ਜਿਹੜਾ ਉਸ ਸਥਿਤੀ ਨੂੰ ਦੇਖ ਕੇ ਅੱਜ ਉਹਦੇ ਸੁਭਾਵਿਕ ਅੰਦਰੋਂ ਮਨ ਦੇ ਵਿੱਚੋਂ ਜਿਹੜੀ ਇੱਕ ਭੁੱਬ ਨਿਕਲਦੀ ਹੈ, ਕਿਉਂਕਿ ਪੰਜਾਬੀ ਨੇ ਜਿਹੜੇ ਕਹਿੰਦੇ ਨੇ ਸਾਡਾ ਇਤਿਹਾਸ ਹੈ ਬਹੁਤ ਮਹਾਨ ਹੈ ਔਰ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ ਨੇ। ਸੋ ਜਦੋਂ ਵੀ ਕਿਤੇ ਪੂਰੇ ਮੁਲਕ ਦੇ ਵਿੱਚ ਲੋੜ ਪਈ ਹੈ ਤਾਂ ਪੰਜਾਬ ਨੇ ਪਹਿਲ ਕੀਤੀ ਹੈ ਤੇ ਅੱਜ ਪੰਜਾਬ ਦੇ ਵਿੱਚ ਉਹ ਹਾਲਾਤ ਬਣੇ ਨੇ ਤਾਂ ਹਰ ਪੰਜਾਬੀ ਦਿਲੋਂ ਹਮਦਰਦੀ ਕਰਦਾ ਤੇ ਹਰ ਤਰ੍ਹਾਂ ਦਾ ਜੋ ਤਿਲ ਫੁੱਲ ਇਕੱਠਾ ਹੁੰਦਾ ਉਹ ਸਾਰੇ ਅੱਜ ਇੱਥੇ ਸਹਿਯੋਗ ਦੇ ਲਈ ਆਉਂਦੇ ਨੇ। ਸੋ ਜ਼ਰੂਰਤ ਦੇ ਅਨੁਸਾਰ ਅੱਜ ਅਸੀਂ ਤਕਰੀਬਨ 5 ਗੱਡੀਆਂ ਜਿਹੜੇ 5 ਟਰੱਕ ਨੇ ਜਿਹੜੇ ਉਹ ਰਸਦ ਵੀ ਲੈ ਕੇ ਆਏ, ਪਸ਼ੂਆਂ ਦੇ ਲਈ ਜਿਹੜਾ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਵੀ ਲੈ ਕੇ ਆਏ ਹਾਂ। ਜਿੱਥੇ ਕਿਤੇ ਸਾਡੀ ਡਿਊਟੀ ਲੱਗਦੀ ਹੈ ਉੱਥੇ ਵੀ ਖੜੇ ਹਾਂ ਤੇ ਇਨਸਾਨੀਅਤ ਦੇ ਨਾਂ ਤੇ ਅਸੀਂ, ਕਿਉਂਕਿ ਬਾਬਾ ਜੀ ਲਗਾਤਾਰ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆ। ਲੋਕੀ ਆਪਣੇ ਘਰਾਂ ਦੇ ਵਿੱਚ ਜਾਣ, ਪਾਣੀ ਦਾ ਜਿਹੜਾ ਵਹਾਅ ਜਿਹੜਾ ਉਹ ਘਟੇ ਤੇ ਉਹ ਆਪਣੇ ਘਰਾਂ 'ਚ ਜਾਣ ਤੇ ਜਿੱਥੇ ਤੁਸੀਂ ਸਾਡੀ ਡਿਊਟੀ ਲਾਓਗੇ ਉਹਨਾਂ ਦੇ ਘਰਾਂ ਦੇ ਜਾਣ ਉਪਰੰਤ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਆ, ਮੈਂ ਆਪਣੇ ਪੂਰੇ ਇਲਾਕੇ ਦੇ ਵੱਲੋਂ, ਹਲਕਾ ਸੰਗਰੂਰ ਦੇ ਵੱਲੋਂ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਆਵਾਂਗੇ। ਅਸੀਂ ਵਡਭਾਗੇ ਹੋਵਾਂਗੇ ਕਿ ਇਸ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ।